ਸੋ ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਹੈ ਮੋਹਾਲੀ ਮੀਡੀਆ ਦੇ ਉੱਤੇ। ਤੇ ਅੱਜ ਅਸੀਂ ਪਹੁੰਚੇ ਹਾਂ ਨਿਊ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਮਰਹੂਮ ਪੰਜਾਬੀ ਗਾਇਕ, ਬੁਲੰਦ ਆਵਾਜ਼ ਦੇ ਮਾਲਕ ਅਤੇ ਲੰਬੀ ਹੇਕ ਦਾ ਰਿਕਾਰਡ ਜਿਨ੍ਹਾਂ ਦੇ ਨਾਮ ਹੈ, ਉਹ ਗਾਇਕ ਸਰਦਾਰ ਸੁਰਜੀਤ ਸਿੰਘ ਬਿੰਦਰਖੀਆ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਸਰਦਾਰ ਜਸਵੰਤ ਸਿੰਘ ਰੰਧਾਵਾ ਯਾਦਗਾਰੀ ਟਰੱਸਟ ਦੇ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਤੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਉਸ ਪੰਜਾਬੀ ਗਾਇਕ ਨੂੰ, ਉਸ ਪੰਜਾਬੀ ਮਾਂ ਬੋਲੀ ਦੇ ਸਪੂਤ ਨੂੰ ਜਿਹੜਾ ਆਪਣੀ ਸ਼ਰਧਾਂਜਲੀ ਜਿਹੜੀ ਭੇਂਟ ਕਰਨ ਦੇ ਲਈ ਆਏ ਆ, ਉਸ ਦੀ ਯਾਦ ਦੇ ਵਿੱਚ ਜੁੜੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਤੁਸੀਂ, ਫਿਰ ਕਰਦੇ ਹਾਂ ਗੱਲਬਾਤ ਇਹਨਾਂ ਆਗੂਆਂ ਦੇ ਨਾਲ, ਇਹਨਾਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ, ਇਹਨਾਂ ਵੱਖ-ਵੱਖ ਸਰੋਤਿਆਂ ਦੇ ਨਾਲ। ਤੇ ਜਿੱਥੇ ਕਿ ਇੱਕ ਹੋਰ ਮੁੱਖ ਕਾਰਨ ਇਹ ਹੈ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਰਦਾਰ ਸੱਜਣ ਸਿੰਘ ਧਾਲੀਵਾਲ, ਜੋ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਰਹਿ ਰਹੇ ਆ, ਜਿਨ੍ਹਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਜੁੜੇ ਰਹੋ, ਧੰਨਵਾਦ। ਸੋ ਸਟੇਜ ਦੇ ਉੱਤੇ ਹੁਣ ਇੱਕ ਨੌਜਵਾਨ ਜਿਹੜਾ ਗੀਤ ਗਾ ਰਿਹਾ ਹੈ, ਤੁਸੀਂ ਵੀ ਸੁਣੋ। ਸਰਦਾਰ ਸੱਜਣ ਸਿੰਘ ਧਾਲੀਵਾਲ, ਜਿਨ੍ਹਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਸੁਣਨ ਵਾਲੇ ਸਰੋਤੇ ਤੇ ਉਹਨਾਂ ਨੂੰ ਚਾਹੁਣ ਵਾਲੇ, ਸਰਦਾਰ ਸੁਰਜੀਤ ਸਿੰਘ ਬਿੰਦਰਖੀਆ ਨੂੰ ਚਾਹੁਣ ਵਾਲੀਆਂ ਜਿਹੜੀਆਂ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਏ।
ਸਾਡੇ ਸੱਜਣ ਭਾਜੀ, ਜਿਨ੍ਹਾਂ ਨੇ ਐਡਾ ਉਪਰਾਲਾ ਕਰਵਾਇਆ, ਰੰਧਾਵਾ ਭਾਜੀ ਦਾ।
ਦੱਸਾਂ ਦਿਲ ਦੀ, ਇੱਥੇ ਨੀ ਦੇਸੀ ਮਿਲਦੀ, ਤੈਨੂੰ ਗੱਲ ਦੱਸਾਂ ਦਿਲ ਦੀ, ਇੱਥੇ ਨੀ ਦੇਸੀ ਮਿਲਦੀ। ਪੱਬ ਦੇ ਵਿੱਚ ਜਦ ਵੀ ਜਾਵਾਂ, ਪਟਿਆਲਾ ਪੈਗ ਲਗਾਵਾਂ, ਗੋਰੀਆਂ ਮੈਂ ਮੱਤ ਤੇਰਾ ਮੁੱਖ ਤੋੜਦਾ, ਤੇਰਾ।
ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਸਰਦਾਰ ਜਸਵੰਤ ਸਿੰਘ ਰੰਧਾਵਾ ਯਾਦਗਾਰੀ ਟਰੱਸਟ ਵੱਲੋਂ, ਪੰਜਾਬ ਸਿਵਲ ਸਕੱਤਰੇਤ, ਸਕੱਤਰੇਤ ਸਾਹਿਤ ਸਭਾ ਵੱਲੋਂ ਮਿਸਟਰ ਰੰਧਾਵਾ ਜੀ ਤੇ ਔਜਲਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ, ਜੁਗਨੀ ਭਾਜੀ, ਹੋਰ ਸਾਰਿਆਂ ਵੱਲੋਂ ਜੋ ਇਹ ਉੱਦਮ ਕੀਤਾ ਗਿਆ, ਸੱਭਿਆਚਾਰਕ ਸੰਗੀਤਕ ਪ੍ਰੋਗਰਾਮ ਨੂੰ ਉਲੀਕਿਆ ਗਿਆ ਇੱਦਾਂ ਦੀ ਜੰਨਤ ਵਰਗੀ ਵਾਦੀ ਦੇ ਵਿੱਚ, ਤੇ ਬਹੁਤ ਕਮਾਲ ਦਾ ਹੈਗਾ। ਇਹ ਜਿਹੇ ਪ੍ਰੋਗਰਾਮ ਸਾਨੂੰ ਜਿਉਣਾ ਸਿਖਾਉਂਦੇ ਨੇ ਤੇ ਸਾਨੂੰ ਕਲਚਰ ਨਾਲ, ਸੱਭਿਆਚਾਰ ਨਾਲ, ਮਿਲਵਰਤਨ ਦੇ ਨਾਲ ਰਹਿਣਾ ਸਿਖਾਉਂਦੇ ਨੇ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਨੂੰ ਵੀ ਇਸ ਦਾ ਪਾਰਟ ਬਣਾਇਆ ਹੈਗਾ। ਤੇ ਬਹੁਤ ਅੱਛਾ ਪ੍ਰੋਗਰਾਮ ਹੈ। ਇੱਦਾਂ ਦੇ ਜਿਹੜੇ ਜੱਗ ਜਿਉਂਦਿਆਂ ਦੇ ਮੇਲੇ ਵਰਗੇ ਪ੍ਰੋਗਰਾਮ ਹੈ, ਉਹ ਜੁੜਦੇ ਰਹਿਣੇ ਚਾਹੀਦੇ ਨੇ ਤਾਂ ਕਿ ਸਾਡਾ ਆਪਸੀ ਭਾਈ ਭਰੱਪਣ ਜਿਹੜਾ ਪਿਆਰ ਆ, ਉਹ ਬਣਿਆ ਰਹੇ। ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਪੰਜਾਬੀ ਗੀਤਕਾਰ ਬਲਜੀਤ ਫਿੱਡਿਆਂ ਵਾਲਾ। ਤੇ ਅੱਜ ਅਸੀਂ ਮਲਕੀਤ ਔਜਲਾ ਜੀ ਤੇ ਸਾਡੇ ਰੰਧਾਵਾ ਯਾਦਗਾਰੀ ਟਰੱਸਟ ਜੱਗ ਜਿਉਂਦਿਆਂ ਦੇ ਮੇਲੇ ਤੇ ਸੱਜਣ ਸਿੰਘ ਧਾਲੀਵਾਲ ਜੀ ਵੱਲੋਂ ਸਾਂਝੇ ਤੌਰ ਤੇ ਉਲੀਕੇ ਗਏ ਪ੍ਰੋਗਰਾਮ ਵਿੱਚ ਹਾਜ਼ਰ ਹੋਏ ਹਾਂ। ਮੌਕਾ ਮਿਲਿਆ ਇਸ ਸੱਭਿਆਚਾਰਕ ਸ਼ਾਮ ਦਾ, ਸਵੇਰ ਦਾ ਆਨੰਦ ਮਾਣਨ ਦਾ।
ਸੋ ਆਪਾਂ ਇੱਕ ਗੱਲ ਕਰਦੇ ਹਾਂ ਵੈਸੇ, ਕਿਉਂਕਿ ਮੈਨੂੰ ਸੁਰਜੀਤ ਬਿੰਦਰਖੀਆ ਜੀ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ, ਅਸੀਂ ਕਲਾਸਮੇਟ ਸੀਗੇ। ਬੜਾ ਧੱਕਾ ਲੱਗਿਆ ਜਦੋਂ ਉਹ ਗਏ ਸੰਸਾਰ ਤੋਂ, ਤੇ ਉਹਨਾਂ ਨੇ ਆਪਣੇ ਸਮੇਂ ਵਿੱਚ ਜੋ ਵੀ ਗਾਇਆ ਹੈ, ਬੜਾ ਹਿੱਕ ਠੋਕ ਕੇ ਗਾਇਆ ਹੈ। ਹਾਲਾਂਕਿ ਉਦੋਂ ਇੰਨਾ ਮੀਡੀਆ ਵੀ ਸਰਗਰਮ ਨਹੀਂ ਸੀ ਹੁੰਦਾ, ਜਿੰਨੀ ਉਹਨਾਂ ਨੇ ਪ੍ਰਸਿੱਧੀ ਖੱਟੀ ਹੈ, ਹਰ ਕਿਸੇ ਬੰਦੇ ਦੇ ਹਿੱਸੇ ਵੀ ਨਹੀਂ ਆਉਂਦੀ। ਬਾਕੀ ਪ੍ਰਸਿੱਧੀ ਤਾਂ ਹੀ ਆਉਂਦੀ ਹੈ ਜੀ ਜੇ ਹਿੱਕ 'ਚ ਜ਼ੋਰ ਹੋਵੇ ਗਾਇਕੀ ਦੇ ਖੇਤਰ ਵਿੱਚ, ਕਿਉਂਕਿ ਇੱਥੇ ਕੰਪੀਟੀਸ਼ਨ ਬਹੁਤ ਹੈ। ਕੰਪੀਟੀਸ਼ਨ ਨੂੰ ਬੀਟ ਕਰਕੇ ਵੀ ਅੱਗੇ ਆਉਣਾ ਹੈ, ਸਾਰਾ ਕੁਝ ਲੋਕਾਂ ਦੀ ਪਸੰਦ ਦੀਆਂ ਚੀਜ਼ਾਂ ਵੀ ਦੇਣੀਆਂ ਹੈ। ਸੋ ਉਹਨਾਂ ਨੇ ਤਾਂ ਇੱਕ ਐਸੇ ਦਸਾਦੇ ਕਾਇਮ ਕੀਤੇ ਹੈ ਜਿਨ੍ਹਾਂ ਨੂੰ ਛੂਹਣਾ ਸ਼ਾਇਦ ਮੈਨੂੰ ਔਖਾ ਲੱਗਦਾ ਹੈ। ਤੇ ਅੱਜ ਜੋ ਵੀ ਹੈ, ਅੱਜ ਪ੍ਰਚਾਰ ਬਹੁਤ ਹੈ, ਪ੍ਰਸਾਰ ਬਹੁਤ ਹੈ, ਪਰ ਫਿਰ ਵੀ ਸਾਡੇ ਸਮਾਜ ਨੂੰ ਕੁਝ ਐਸੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਹੈ ਜਿਹੜੀਆਂ ਕਿ ਸਾਨੂੰ ਕਈ ਵਾਰੀ ਗਵਾਰਾ ਨਹੀਂ ਹੁੰਦੀਆਂ, ਕਿਉਂਕਿ ਸਾਡੇ ਬੱਚੇ ਜੋ ਦੇਖਦੇ ਹੈ ਉਹੀ ਕਰਨਾ ਚਾਹੁੰਦੇ ਹੈ। ਅੱਜ ਕੱਲ੍ਹ ਗੀਤਾਂ ਵਿੱਚ ਮਾਰੂ ਹਥਿਆਰ ਤੇ ਮਾਰੂ ਸ਼ਬਦਾਵਲੀ ਜਿਹੜੀ ਹੈਗੀ ਆ ਉਹ ਵਰਤੀ ਜਾਂਦੀ ਹੈ। ਬਟ ਇਹ ਹੈ ਵੀ ਜਦੋਂ ਅਸੀਂ ਉਹ ਗੀਤ ਸੁਣਦੇ ਹਾਂ, ਸਾਡੇ ਬੱਚੇ ਉਹ ਗੀਤ ਸੁਣਦੇ ਨੇ ਤੇ ਉਹੀ ਹਥਿਆਰਾਂ ਦੀ ਮੰਗ ਕਰਦੇ ਨੇ। ਸੋ ਇਹ ਸਾਡਾ ਇੱਕ ਬਹੁਤ ਮਾੜਾ ਵਰਤਾਰਾ ਹੈ ਜੋ ਸਾਨੂੰ ਅੱਜ ਦੇਖਣ ਨੂੰ ਮਿਲ ਰਿਹਾ ਹੈ। ਬਟ ਜੋ ਅੱਜ ਔਜਲਾ ਸਾਹਿਬ ਨੇ ਰੰਧਾਵਾ ਯਾਦਗਾਰੀ ਟਰਸਟ, ਜਸਵੰਤ ਸਿੰਘ ਰੰਧਾਵਾ ਯਾਦਗਾਰੀ ਟਰਸਟ ਜੱਗ ਜਿਉਂਦਿਆਂ ਦੇ ਮੇਲੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਮੁੱਲਾਂਪੁਰ ਦੀ ਜੂਹ ਦੇ ਵਿੱਚ, ਇਹ ਬਹੁਤ ਵਧੀਆ ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਐਸੇ ਉਪਰਾਲੇ ਅੱਗੇ ਨੂੰ ਵੀ ਇਹ ਕਰਦੇ ਰਹਿਣਗੇ ਤੇ ਸਾਨੂੰ ਵੀ ਆਨੰਦ ਮਾਣਨ ਦਾ ਮੌਕਾ ਮਿਲਿਆ ਹੈ ਤੇ ਉਮੀਦ ਇਹ ਵੀ ਕਰਦੇ ਹਾਂ ਕਿ ਸਾਨੂੰ ਵੀ ਅੱਗੇ ਲਈ ਇਹਨਾਂ ਪ੍ਰੋਗਰਾਮਾਂ 'ਚ ਹਿੱਸਾ ਲੈਣ ਦਾ ਮੌਕਾ ਦਿੰਦੇ ਰਹਿਣਗੇ। ਧੰਨਵਾਦ ਜੀ।
ਮੈਂ ਰਵਿੰਦਰਪਾਲ ਕੌਰ, ਰਿਟਾਇਰਡ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਤੇ ਸਾਡੇ ਵੀਰ ਜੀ ਸੱਜਣ ਸਿੰਘ ਧਾਲੀਵਾਲ, ਜਿਨ੍ਹਾਂ ਨੇ ਉਪਰਾਲਾ ਕੀਤਾ ਸਰਦਾਰ ਬਿੰਦਰਖੀਆ ਦੀ ਯਾਦ ਵਿੱਚ, ਤੇ ਬੜਾ ਸੋਹਣਾ ਲੱਗਿਆ ਸਾਰਿਆਂ ਨੂੰ, ਸਾਰਿਆਂ ਨੇ ਇੰਜੋਏ ਕੀਤਾ ਫੰਕਸ਼ਨ ਨੂੰ, ਤੇ ਇਹੋ ਜਿਹੇ ਉਪਰਾਲੇ ਆ ਜਿਹੜੇ ਵਾਰ-ਵਾਰ ਹੋਣੇ ਚਾਹੀਦੇ ਆ। Thanks.
ਹਾਂਜੀ, ਮੈਂ ਮਨਜੀਤ ਕੌਰ ਸਿੱਧੂ, ਸਰ ਸੱਜਣ ਸਿੰਘ ਧਾਲੀਵਾਲ, ਮੈਂ ਉਹਨਾਂ ਦੀ ਭੈਣ ਆ, ਮੇਰਾ ਰੱਬ ਵਰਗਾ ਭਰਾ। ਉਹਨਾਂ ਨੇ ਜਿਹੜਾ ਉਪਰਾਲਾ ਇੱਥੇ ਕੀਤਾ ਹੈ ਤੇ ਆਪਣੀ ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਬਿੰਦਰਖੀਏ ਦੀ ਯਾਦ ਵਿੱਚ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਬਹੁਤ ਚੰਗਾ ਉਪਰਾਲਾ ਹੈ। ਜੇ ਤਾਂ ਪੰਜਾਬੀ ਕਲਚਰ ਇੱਦਾਂ ਹੀ ਵੱਧਦਾ ਰਹੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਇੰਨਾ ਹੀ ਕਹਿ ਕੇ ਖੁਸ਼।
ਪਹਿਲਾਂ ਨਾਮ ਤੋਂ। ਹਾਂਜੀ, ਮੈਂ ਰਣਵੀਰ ਕੌਰ। ਮੈਂ ਜੀ ਇੱਥੇ ਸੱਜਣ ਸਿੰਘ ਧਾਲੀਵਾਲ, ਇੱਥੇ ਅਸੀਂ ਬਹੁਤ ਪਹੁੰਚੇ ਹਾਂ। ਅਸੀਂ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਸੱਜਣ ਭਾਜੀ ਨੇ। ਇਹ ਬਿੰਦਰਖ ਦੀ ਯਾਦ ਵਿੱਚ ਸਾਰਾ ਪ੍ਰੋਗਰਾਮ ਕੀਤਾ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਬਹੁਤ ਵੱਖ-ਵੱਖ ਤਰ੍ਹਾਂ ਦੇ ਕਲਾਕਾਰ ਪਹੁੰਚੇ ਨੇ ਜੀ ਭਾਜੀ, ਬਹੁਤ ਵਧੀਆ ਲੱਗਿਆ ਜੀ।
ਮੈਂ ਅਮਰਜੀਤ ਕੌਰ, ਅਸੀਂ ਇੱਥੇ ਜਿੱਥੇ ਉਪਰਾਲੇ ਤੇ ਆਏ ਹਾਂ ਸੁਰਿੰਦਰ ਸਿੰਘ ਬਿੰਦਰਖੀਏ ਦੀ ਯਾਦ ਵਿੱਚ, ਬਹੁਤ ਹੀ ਚੰਗਾ ਲੱਗਿਆ ਔਰ ਬਹੁਤ ਹੀ ਮਜ਼ਾ ਆ ਰਿਹਾ। ਸਾਰੇ ਕਲਾਕਾਰ ਆਪਣੀ ਆਪਣੀ ਕਲਾ ਬਹੁਤ ਵਧੀਆ ਨਿਭਾ ਕੇ ਜਾ ਰਹੇ ਹੈ ਔਰ ਮੈਂ ਬਹੁਤ ਹੀ ਇੰਜੋਏ ਕਰ ਰਿਹਾ।
ਇਹ ਸਾਡੇ ਸੱਜਣ ਸਿੰਘ ਭੂਆ ਜੀ ਦੇ ਮੁੰਡੇ ਨੇ ਸਾਡੇ ਜੀ, ਇਹ USA ਤੋਂ ਆਏ ਨੇ ਜੀ। ਬਹੁਤ ਵਧੀਆ ਉਪਰਾਲਾ ਕੀਤਾ ਜੀ। ਇਹ ਨਵਾਂ ਵਧੀਆ ਵਿਰਸਾ ਪੰਜਾਬੀ ਯਾਦਗਾਰ ਹੈ ਜੀ। ਸਾਰੇ ਕਲਾਕਾਰ ਬਹੁਤ ਵਧੀਆ ਆਏ ਹੋਏ ਹੈ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ ਆ ਕੇ ਇੱਥੇ। Thank you.
ਜੀ, ਕੀ ਕਹੋਗੇ ਅੱਜ ਜਿਹੜਾ ਸਰਦਾਰ ਸੱਜਣ ਸਿੰਘ ਧਾਲੀਵਾਲ ਉਹਨਾਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ ਸਰਦਾਰ ਮਰਹੂਮ ਪੰਜਾਬੀ ਗਾਇਕ ਸੁਰਜੀਤ ਸਿੰਘ ਬਿੰਦਰਖੀਆ ਦੀ ਯਾਦ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਸੁਰਜੀਤ ਸਿੰਘ ਬਿੰਦਰਖੀਆ, ਜੋ ਕਿ ਬਹੁਤ ਬੜੇ ਭੰਗੜਾ ਮਾਸਟਰ ਔਰ ਬਹੁਤ ਵਧੀਆ ਆਰਟਿਸਟ, ਮੈਂ ਉਹਨਾਂ ਤੋਂ ਭੰਗੜਾ ਵੀ ਸਿੱਖਿਆ ਔਰ ਆਪਣੇ ਘਰ ਦੇ ਮੂਹਰੇ ਅਖਾੜਾ ਵੀ ਉਹਨਾਂ ਤੇ ਲਵਾਇਆ। ਅੱਜ ਸੱਜਣ ਸਿੰਘ ਧਾਲੀਵਾਲ, ਜਗਮੋਹਨ ਔਰ ਦਵਿੰਦਰ ਜੁਗਨੀ ਔਰ ਲੱਖਾ ਜੀ, ਇਹਨਾਂ ਸਾਰਿਆਂ ਨੇ ਮਿਲ ਕੇ ਉਹਨਾਂ ਦੀ ਯਾਦ ਦੇ ਵਿੱਚ ਮੁੱਲਾਂਪੁਰ ਦੇ ਵਿੱਚ ਆਪਣੇ ਫਾਰਮ ਹਾਊਸ ਦੇ ਵਿੱਚ ਬਹੁਤ ਹੀ ਵਧੀਆ ਸੱਭਿਆਚਾਰ ਪ੍ਰੋਗਰਾਮ ਕਰਾਇਆ, ਜਿਹਦੇ ਵਿੱਚ ਚਰਨਜੀਤ ਚੰਨੀ ਭੰਗੜਾ ਮੰਚ ਤੋਂ, ਡਾਕਟਰ ਭਾਟੀਆ ਸਾਹਿਬ ਚੰਡੀਗੜ੍ਹ ਤੋਂ ਔਰ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਉਹਨਾਂ ਦੀ ਭੈਣ ਮਨਜੀਤ ਸੰਧੂ, ਉਹ ਵੀ ਸਪੈਸ਼ਲ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਜੀ, ਔਰ ਅਲਗੋਜਾ ਵਾਦਕ ਕਰਮਜੀਤ ਬੱਗਾ ਉਚੇਚੇ ਤੌਰ ਤੇ। ਬਹੁਤ ਹੀ ਅੱਛਾ ਲੱਗ ਰਿਹਾ ਜੀ। ਸਾਨੂੰ ਇਹੋ ਜਿਹੇ ਕਲਾਕਾਰਾਂ ਨੂੰ ਯਾਦ ਰੱਖਣਾ ਚਾਹੀਦਾ ਜੋ ਕਿ ਪੰਜਾਬੀ ਇਲਾਕੇ ਦੀ ਸ਼ਾਨ ਸੀਗੇ।
ਕੀ ਕਹੋਗੇ ਜੀ, ਉਸ ਸਮੇਂ ਜਿਹੜੇ ਇੰਨੇ ਸਾਧਨ ਨਹੀਂ ਸੀ, ਪਰ ਉਸ ਦੇ ਬਾਵਜੂਦ ਸੁਰਜੀਤ ਸਿੰਘ ਬਿੰਦਰਖੀਆ ਵੱਲੋਂ ਪੰਜਾਬੀ ਗਾਇਕ ਨੂੰ, ਪੰਜਾਬੀ ਮਾਂ ਬੋਲੀ ਨੂੰ ਜਾਂ ਪੰਜਾਬੀ ਗਾਇਕ ਇੰਡਸਟਰੀ ਨੂੰ ਜਿਹੜਾ ਇੰਨੇ ਉੱਪਰ ਤੇ ਲੈ ਗਏ। ਜੇਕਰ ਹੁਣ ਉਹ ਹੁੰਦੇ, ਜਿਵੇਂ ਦੇ ਹੁਣ ਸਾਧਨ ਹੈ, ਸੋਸ਼ਲ ਮੀਡੀਆ, ਹੋਰ ਕਈ ਪਲੇਟਫਾਰਮ ਹੈ, ਤਾਂ ਲੱਗਦਾ ਨਹੀਂ ਕਿ ਜਿਹੜਾ ਉਹਨਾਂ ਦਾ ਕੱਦ ਹੋਰ ਵੀ ਜ਼ਿਆਦਾ ਉੱਚਾ ਹੁੰਦਾ ਜੀ?
ਜੀ, ਬਿਲਕੁਲ ਠੀਕ ਆ। ਵੈਸੇ ਤਾਂ ਉਹ ਗੋਡ ਗਿਫਟਡ ਸੀਗੇ, ਲੈਜੈਂਡਰੀ ਕਲਾਕਾਰ ਔਰ ਭੰਗੜੇ ਦੇ ਮਾਸਟਰ। ਉਹਨਾਂ ਨੇ ਆਪਣੇ ਸਾਈਕਲਾਂ ਤੇ ਜਾ ਕੇ, ਸਕੂਟਰਾਂ ਤੇ ਜਾ ਕੇ, ਮਿਹਨਤ ਕਰਕੇ ਉਹ ਇਹ ਮੁਕਾਮ ਹਾਸਲ ਕੀਤਾ ਜੀ। ਔਰ ਇਹ ਜਿਹੜਾ ਪ੍ਰੋਗਰਾਮ ਹੈ, ਮੇਰਾ ਖਿਆਲ ਮਿਸਟਰ ਸੱਜਣ ਧਾਲੀਵਾਲ ਨੇ ਆਪਣੀ ਮਾਤਾ ਜੀ, ਮੇਰੀ ਭੂਆ ਜੀ ਮਹਿੰਦਰ ਕੌਰ ਨੂੰ ਡੈਡੀਕੇਟਡ ਕੀਤਾ ਜੀ ਆਪਣੇ ਫਾਰਮ ਹਾਊਸ ਦੇ ਵਿੱਚ, ਤੇ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। Very good, very nice.
Bindrakhia ਸਾਹਿਬ ਦੇ ਜਿਹੜਾ ਗੈਪ ਇਸ ਪੰਜਾਬ 'ਚ ਪੈ ਗਿਆ ਹੈ, ਉਹਦਾ ਤਾਂ ਕੋਈ ਖਾਮਾ ਹੈ ਨਹੀਂ। ਦੂਜੀ ਗੱਲ, ਮੈਂ ਉਹਨਾਂ ਦਾ ਪਹਿਲੇ ਹੀ ਬਹੁਤ ਵੱਡਾ ਫੈਨ ਸਾਂ, ਤੇ ਤੀਜੀ ਗੱਲ, ਉਹਨਾਂ ਵਰਗਾ ਰੂਰਲ ਫੋਕ ਕੋਈ ਗਾ ਹੀ ਨਹੀਂ ਸਕਦਾ। ਸੋ ਉਹਨਾਂ ਦੀ ਜਿਹੜੀ ਇਹ ਸ਼ਰਧਾਂਜਲੀ ਕਹਿ ਲਓ, ਉਹਨਾਂ ਦਾ ਜਿਹੜਾ ਗਾਏ ਹੋਏ ਗੀਤ ਗਾ ਰਹੇ ਨੇ, ਉਹ ਮੈਂ ਸਪੈਸ਼ਲ ਸੁਣਨ ਲਈ ਚੰਡੀਗੜ੍ਹੋਂ ਇੱਥੇ ਆਇਆ। ਔਰ ਇਹ ਉਪਰਾਲਾ ਇਤਨਾ ਅੱਛਾ ਹੈ ਕਿ ਦਿਲ ਗਦਗਦ ਹੋ ਗਿਆ। ਔਰ ਉਹ ਸੁਣ ਕੇ ਫੋਕ ਪੰਜਾਬ ਦਾ, ਓਰੀਜਨਲ ਬੋਲੀਆਂ ਪੰਜਾਬ ਦੀਆਂ, ਮੈਨੂੰ ਬੜਾ ਮਾਣ ਹੈ ਆਪਣੇ ਮੁੰਡਿਆਂ ਤੇ। ਔਰ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਨਿਵਾਜਿਆ ਹੈ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਬਿੰਦਰਖੀਆ ਸਾਹਿਬ ਨੂੰ ਯਾਦ ਕਰਾ ਛੱਡਿਆ। ਮੈਂ ਇਸ ਗੱਲ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੈਂ ਇਹ ਵੀ ਆਸ ਕਰਾਂਗਾ ਕਿ ਅੱਗੇ ਤੋਂ ਵੀ ਇਹ ਵੀ ਉਪਰਾਲੇ ਦੁਬਾਰਾ ਦੁਬਾਰਾ ਕੀਤੇ ਜਾਣ, ਤਾਂ ਕਿ ਅਸੀਂ ਇਸ ਬਿੰਦਰਖੀਆ ਸਾਹਿਬ ਦੀ ਉਸ ਯਾਦ ਨੂੰ ਕਾਇਮ ਰੱਖ ਸਕੀਏ ਤੇ ਨਾਲ ਹਮੇਸ਼ਾ ਨਾਲ ਰੱਖੀਏ।
ਭਾਟੀ ਸਾਹਿਬ, ਬੜੇ ਗਾਇਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਬਿੰਦਰਖੀਆ ਸਾਹਿਬ ਵਰਗਾ ਅਸੀਂ ਗਾ ਸਕੀਏ। ਲੱਗਦਾ ਹੈ ਕਿ ਭਵਿੱਖ ਦੇ ਵਿੱਚ ਕੋਈ ਉਹਨਾਂ ਜਿਹੜਾ ਉਸ ਬਰਾਬਰ ਆ ਸਕਦਾ ਹੈ ਕੋਈ ਗਾਇਕ?
ਦੇਖੋ, ਕਾਫੀ ਮੁੰਡੇ ਉੱਭਰ ਰਹੇ ਨੇ, ਪਰ ਜਿਹੜਾ ਉਹ ਰੂਰਲ ਆਵਾਜ਼ ਔਰ ਉਹ ਫੋਕ ਹੈ ਨਾ, ਉਹ ਮੈਨੂੰ ਹਾਲੇ ਕਿਸੇ ਵਿੱਚ ਬਹੁਤੀ ਨਜ਼ਰ ਨਹੀਂ ਆਈ। ਜਿਹੜੀ ਓਰੀਜਨੈਲਿਟੀ ਆਫ ਦਾ ਬਿੰਦਰਖੀਆ ਸੀ, ਉਹ ਲੋਰ, ਉਹ ਫੋਕ, ਉਹ ਹਾਲੇ ਬਹੁਤਾ ਨਹੀਂ ਈਜਾਦ ਹੋਇਆ। ਲੋਕ ਟਰਾਈ ਕਰ ਰਹੇ ਨੇ, ਪਰ ਚਲੋ ਆਸ ਰੱਖਦੇ ਆ ਕਿ ਵਾਹਿਗੁਰੂ ਉਹਨਾਂ ਨੂੰ ਵੀ ਨਵਾਜੀ ਬਖਸ਼ੇ ਤਾਂ ਕਿ ਅੱਗੇ ਤੋਂ ਵੀ ਉਸੇ ਤਰ੍ਹਾਂ ਗਾਣ ਤੇ ਉਹਨਾਂ ਦਾ ਜਿਹੜਾ ਗੈਪ ਇਸ ਪੰਜਾਬ 'ਚ ਹੋ ਗਿਆ ਹੈ, ਉਹਦਾ ਫਿਲਿੰਗ ਦਾ ਬਲੈਂਕਸ ਭਰਨ, ਇਹ ਮੈਂ ਆਸ ਕਰਦਾ। ਹੋਰ।
ਅੱਜ ਬਿੰਦਰਖੀਆ ਸਾਹਿਬ ਦੀ ਯਾਦ ਦੇ ਵਿੱਚ ਸੱਜਣ ਸਿੰਘ ਧਾਲੀਵਾਲ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਗਿਆ ਹੈ ਸੱਭਿਆਚਾਰਕ, ਤੁਸੀਂ ਵੀ ਹਾਜ਼ਰੀ ਭਰੀ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਬਿੰਦਰਖੀਆ ਮੇਰੇ ਬਹੁਤ ਕਰੀਬ ਰਿਹਾ ਤੇ ਮੇਰੇ ਕੋਲ ਬੜੀਆਂ ਉਹਨੇ ਰਾਤਾਂ ਕੱਟੀਆਂ ਚੰਡੀਗੜ੍ਹ ਦੇ ਵਿੱਚ, ਮੇਰਾ ਬੜਾ ਪਿਆਰ ਰਿਹਾ। ਮੈਂ ਇੱਕ ਉਹਦੇ ਪਿਆਰ ਦੇ ਸਹਿਤ ਦੇ ਵਿੱਚ ਵੀਡੀਓ ਬਣਾਇਆ ਸੀ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। ਤੇ ਬਿੰਦਰਖੀਆ ਵਰਗੇ ਕਲਾਕਾਰ ਜਿਹੜੇ ਆ, ਉਹ ਬਹੁਤ ਘੱਟ ਆਉਂਦੇ ਧਰਤੀ ਤੇ। 40 ਕੈਸਟਾਂ, ਮੂੰਹ ਨਾਲ ਕਹਿ ਲੈਣਾ, 40 ਕੈਸਟਾਂ ਹਿੱਟ ਦੇਣੀਆਂ ਔਰ ਉਹ ਧਰੂ ਤਾਰਾ ਬਣ ਗਿਆ, ਚਲੇ ਸਾਰਿਆਂ ਨੇ ਜਾਣਾ। ਅੱਜ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਲਾਇਆ ਤੇ ਪੁਰਾਣੇ ਯਾਰ ਮਿੱਤਰ ਮਿਲੇ ਆ। ਮੈਂ ਇਹਨਾਂ ਦੇ ਪਿਆਰ ਦੇ ਵਿੱਚ ਹੀ ਆਇਆ ਸੀ ਅੱਜ ਤੇ ਬੜਾ ਚੰਗਾ ਲੱਗ ਰਿਹਾ। ਇਹੋ ਜਿਹੇ ਮੇਲੇ ਲੱਗਣੇ ਵੀ ਬੜੇ ਜ਼ਰੂਰੀ ਆ।
ਗੱਲ ਕਰੀਏ ਜੀ ਪੁਰਾਣੇ ਦੌਰ ਦੀ, ਉਸ ਸਮੇਂ ਇੰਨੇ ਸਾਧਨ ਨਹੀਂ ਸੀ ਹੁੰਦੇ, ਫੇਰ ਵੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਗੀਤਾਂ ਨੂੰ, ਪੰਜਾਬੀ ਇੰਡਸਟਰੀ ਨੂੰ ਐਡੇ ਉੱਚੇ ਲੈਵਲ ਤੇ ਲੈ ਗਏ। ਜੇਕਰ ਅੱਜ ਉਹ ਹੁੰਦੇ ਤਾਂ ਅਜੋਕੇ ਸਮੇਂ ਦੇ ਵਿੱਚ ਲੱਗਦਾ ਨਹੀਂ ਵੀ ਕੱਦ ਉਹਨਾਂ ਦਾ ਹੋਰ ਵੀ ਜ਼ਿਆਦਾ ਵੱਡਾ ਹੁੰਦਾ ਜੀ?
ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਉਹ ਉਸ ਸਮੇਂ ਦਾ ਸਿੰਗਰ ਸੀ ਜਦੋਂ ਮੈਨੂੰ ਯਾਦ ਆ ਵੀ ਬਿੰਦਰਖ ਨੂੰ 5 ਵਜੇ ਬੱਸ, ਲਾਸਟ ਬੱਸ ਜਾਂਦੀ ਸੀ, ਇਸੇ ਕਰਕੇ ਮੇਰੇ ਕੋਲ ਰੁਕ ਜਾਂਦਾ ਹੁੰਦਾ ਸੀ। ਹਾਲਾਤ ਬੜੇ ਖਰਾਬ ਸੀ, ਉਹਨਾਂ ਹਾਲਾਤਾਂ ਦੇ ਵਿੱਚ ਗਰੋ ਕਰਨਾ ਔਰ ਗਾਇਕੀ ਨੂੰ ਇੱਥੋਂ ਤੱਕ ਲੈ ਕੇ ਜਾਣਾ, ਬਹੁਤ ਲੰਮਾ ਸਮਾਂ ਅਸੀਂ ਇਕੱਠੇ ਹੰਢਾਇਆ ਤੇ ਕਿੱਥੇ ਭੰਗੜਿਆਂ ਦੇ ਨਾਲ ਵੀ ਸਾਡੇ ਨਾਲ ਬੋਲੀਆਂ ਪਾਉਂਦਾ ਰਿਹਾ ਤੇ ਕਿੱਥੇ ਉਹਦਾ ਲੈਵਲ ਚਲਿਆ ਗਿਆ ਸੀ। ਮੇਰਾ ਖਿਆਲ ਕੋਈ ਪੂਰੀ ਦੁਨੀਆ 'ਚ ਕੋਈ ਐਸਾ ਵਿਆਹ ਸ਼ਾਦੀ ਨਹੀਂ ਸੀ ਜਿੱਥੇ ਬਿੰਦਰਖੀਆ ਦੇ ਗਾਣੇ ਅੱਜ ਤੱਕ ਨਾ ਚੱਲਦੇ ਹੋਣ। ਇਹੀ ਉਹਦੀ ਜਿਹੜੀ ਸਭ ਤੋਂ ਵੱਡੀ ਖੂਬਸੂਰਤੀ ਸੀ ਉਹਦੀ ਗਾਇਕੀ ਦੀ, ਪੰਜਾਬੀ ਮਾਂ ਬੋਲੀ ਨੂੰ ਪੂਰੀ ਤਰ੍ਹਾਂ ਸਮਰਪਿਤ ਸੀ ਜੀ।
ਔਲਖ ਸਾਹਿਬ, ਇੱਕ ਦੌਰ ਉਹ ਵੀ ਉਹਨਾਂ ਨੇ ਲਿਆਂਦਾ ਹੈ ਕਿ ਜਦੋਂ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਗਾਇਕ ਦਾ ਜਿਹੜਾ ਗੀਤ ਇਕੱਲਾ ਫਿਲਮਾਇਆ ਜਾਂਦਾ ਸੀ, ਉਹ ਵੀ ਸ਼ਾਇਦ ਉਹਨਾਂ ਦੇ ਹਿੱਸੇ ਆਇਆ, ਉੱਥੋਂ ਸ਼ੁਰੂਆਤ ਹੋਈ ਸੀ।
<laughs> ਯਾਦ ਆ ਮੈਨੂੰ, ਆਹ ਜਿਹੜਾ ਗਾਣਾ ਉਹਨਾਂ ਦਾ ਸੀਗਾ ਆਪਣੇ ਹਾਂਜੀ, ਹਾਂਜੀ, ਉਹ ਜਿਹੜੇ ਵੀਡੀਓ ਬਣੇ ਜਦੋਂ ਮੈਂ ਨਾਲ ਸੀਗਾ, ਉਹ ਸਿੰਗਲ ਸਿੰਗਲ ਮਤਲਬ ਪਹਿਲੀ ਵਾਰੀ ਸ਼ੁਰੂਆਤ ਹੋਈ ਸੀ ਤੇ ਉਦੋਂ ਦੂਰਦਰਸ਼ਨ ਤੋਂ ਬਾਹਰ ਜਿਹੜੇ ਵੀਡੀਓ ਬਣਨੇ ਸ਼ੁਰੂ ਹੋਏ ਸੀ, ਨਹੀਂ ਤਾਂ ਦੂਰਦਰਸ਼ਨ ਦੀ ਮੋਨੋਪੋਲੀ ਸੀ।
ਗਾਈ ਸੀ ਬਾਬਾ ਬੰਦਾ ਸਿੰਘ।
ਅਸੀਂ ਵੀ ATN channel ਤੇ ਨਵੇਂ ਸ਼ੁਰੂਆਤ ਕੀਤੀ, ਉਦੋਂ ਉਹਨਾਂ ਦਾ ਗਾਣਾ ਪਾਇਆ ਸੀ। ਬੜੇ ਉਹਦੇ 'ਚ ਵੱਡੇ ਵੱਡੇ ਕਲਾਕਾਰ ਸੀ, ਸੁਰਜੀਤ ਬਿੰਦਰਖੀਆ, ਹੰਸ ਰਾਜ ਹੰਸ, ਸਰਦੂਲ ਸਿਕੰਦਰ, ਗੁਰਦਾਸ ਮਾਨ, ਇਹਨਾਂ ਸਾਰਿਆਂ ਦੇ ਨਾਲ ਇੱਕ ਫੁਲਵਾੜੀ ਸੀ ਬੜੀ ਵਧੀਆ। ਤੇ ਬਿੰਦਰਖੀਏ ਦੇ ਨਾਲ ਜਿਹੜਾ ਸਮਾਂ ਬਿਤਾਇਆ, ਸਭ ਤੋਂ ਵਧੀਆ ਗੱਲ ਇਹ ਵੀ ਇੱਕ ਬੜਾ ਹੀ ਵਧੀਆ ਇਨਸਾਨ ਵੀ ਸੀਗਾ, ਵਧੀਆ ਸਿੰਗਰ ਤਾਂ ਹੈਗਾ ਹੀ ਸੀ, ਤੇ ਅੱਜ ਸਾਡੀ ਇੰਡਸਟਰੀ ਦਾ ਧਰੂ ਤਾਰਾ ਬਣਿਆ ਹੋਇਆ, ਅੱਜ ਵੀ ਉਹਦੀ ਯਾਦ ਸਦਾ ਤਾਜ਼ੀ ਰਹਿੰਦੀ ਹੈ।
ਮੇਲਿਆਂ ਦੀ ਸ਼ਾਨ ਬਿੰਦਰਖੀਆ ਸਾਹਿਬ ਦੀ ਕਿਸੇ ਸਮੇਂ ਰਹੇ ਆ ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਮੇਲੇ ਲੱਗ ਰਹੇ ਆ।
ਆਏ ਹਾਏ ਹਾਏ, ਆਪਾਂ ਵੀ ਅੱਜ ਜਿਹੜਾ ਮੇਲਾ ਲਾਇਆ, ਮੈਨੂੰ ਬੜਾ ਸਵਾਦ ਆਇਆ। ਬੜੇ ਆਪਣੇ ਗਿਣੇ ਚੁਣੇ ਸਾਰੇ ਕਲਾਕਾਰ ਪਹੁੰਚੇ ਆ ਤੇ ਬੜਾ ਵਧੀਆ ਲੱਗਿਆ, ਆਨੰਦ ਆਇਆ ਮੈਨੂੰ।
ਜੇ ਵਿਆਹ ਦੇ ਵਿੱਚ ਸੁਰਜੀਤ ਬਿੰਦਰਖੀਏ ਦਾ ਗਾਣਾ ਨਾ ਵੱਜੇ ਨਾ, ਅਧੂਰਾ ਵਿਆਹ ਸਮਝਿਆ ਜਾਂਦਾ ਅੱਜ ਵੀ।
<laughs> ਅਸੀਂ ਹੱਸਦੇ ਹੁੰਦੇ ਸੀ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਤੇ ਤੇਰਾ ਯਾਰ ਬੋਲਦਾ। ਇਹ ਗਾਣਾ ਵਿਆਹ 'ਚ ਚੱਲਦਾ ਸੀ, ਹੈ ਨਾ? ਦੇਖੋ ਕਿੰਨੀ ਵੱਡੀ ਗੱਲ ਸੀ।
ਬਹੁਤ ਵੱਡੀ।
ਤੇ ਡੀਜੇ ਦੇ ਵਿੱਚ ਅੱਜ ਵੀ ਵੱਜਦਾ ਗਾਣਾ, ਜਿੱਡਾ ਮਰਜ਼ੀ ਕੋਈ ਪ੍ਰੋਗਰਾਮ ਹੋਵੇ। ਇਹੀ ਖੂਬਸੂਰਤੀ ਸੀ ਸੁਰਜੀਤ ਬਿੰਦਰਖੀਏ ਦੀ। ਉਹਦੀ ਆਵਾਜ਼ 'ਚ ਬੜਾ ਦਮ ਸੀ, ਉਹਦੀ ਹੇਕ 'ਚ ਬੜਾ ਦਮ ਸੀ, ਉਹਦੀ ਗਾਇਕੀ ਬੜੀ ਵੱਡੀ ਗਾਇਕੀ ਸੀ।
ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਸਰਦਾਰ ਬਿੰਦਰਖੀਆ ਸਾਹਿਬ ਦੀ ਯਾਦ ਦੇ ਵਿੱਚ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ ਭਾਈ ਸਾਹਿਬ, ਬਿੰਦਰਖੀਆ ਸਾਹਿਬ ਦੇ ਜਿਹੜੇ ਫਾਦਰ ਸੀ ਨਾ, ਸੁੱਚਾ ਸਿੰਘ ਜੀ, ਬਹੁਤ ਦੁਨੀਆ ਦੇ ਮਸ਼ਹੂਰ ਐਥਲੀਟ ਸੀ। ਉਹਨਾਂ ਵਰਗਾ ਮੈਂ ਖਿਡਾਰੀ ਕੋਈ ਦੁਨੀਆ 'ਚ ਦੇਖਿਆ ਹੀ ਨਹੀਂ। ਮੈਂ ਕਦੇ ਉਹਨਾਂ ਨੂੰ ਹਾਰਦਾ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ। ਉਹਨਾਂ ਦਾ ਬੇਟਾ ਜਦੋਂ ਆਪਣਾ ਸੰਗੀਤ ਵੱਲ ਗਿਆ, ਉਹਦਾ ਵੀ ਕੋਈ ਜਵਾਬ ਨਹੀਂ। ਉਹਦੀ ਜਿਹੜੀ ਆਵਾਜ਼ ਸੀ, ਪਤਾ ਨਹੀਂ ਲੋਕਾਂ ਨੂੰ ਸਮਝ ਹੈ ਕਿ ਨਹੀਂ। He was a tenor. Tenor ਹੁੰਦੇ ਨੇ ਜਿਹੜੇ ਇਟਲੀ ਦਾ ਆਪਰਾ ਗਾਉਂਦੇ ਨੇ, ਜਿਵੇਂ ਪਾਵਾਰੋਟੀ ਸੀ। He could take his range up to that level. One of a kind, beautiful human being, and we miss him. ਬੜਾ ਉਹਨੇ ਪੰਜਾਬੀ ਵਿਰਸੇ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜਿਹੜੇ ਕੌਣ-ਕੌਣ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਇਸ, ਕਹਿ ਲਈਏ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰੀ ਹੈ? ਹਾਂਜੀ। ਤੇ ਕੋਈ ਆਪਣੀ ਯਾਦਗਾਰ ਜ਼ਰੂਰ ਸਾਂਝੀ ਕਰਿਓ ਜੀ।
ਇੱਥੇ ਜਿਹੜੇ ਲੋਕੀ ਆਏ ਨੇ, ਉਹਦੇ 'ਚ ਇੱਕ ਤਾਂ ਮੇਰੇ ਪੁਰਾਣੇ ਮਿੱਤਰ ਨੇ ਇੱਥੇ, ਪੁਰਾਣੇ ਸਰਪੰਚ ਸਾਹਿਬ ਨਾਇਬ ਸਿੰਘ, ਸ਼ੇਰਾ ਸਿੰਘ, ਚਰਨਜੀਤ ਮੇਰੇ ਚਾਚਾ ਲੱਗਦਾ ਘਰਾਂ ਚੋਂ, ਤੇ ਮੇਰੇ ਕਜ਼ਨ ਹਨਗੇ ਇੱਥੇ, ਆਪਣਾ ਕੀ ਰਾਜੀ, ਤੇ ਪਿੰਡ ਦੇ ਲੋਕ ਤੇ ਬਾਕੀ ਜਿਹੜਾ ਸੀਗੇ ਔਜਲਾ ਸਾਹਿਬ, ਮਲਕੀਤ ਸਿੰਘ ਔਜਲਾ, ਇਹਨਾਂ ਦੇ ਫਾਦਰ ਨੂੰ ਮੈਂ ਜਾਣਦਾ ਸੀਗਾ। ਇਹਨਾਂ ਨੂੰ ਤਾਂ ਮੈਂ ਹੁਣੇ ਮਿਲਿਆ, ਜਿਹਦੇ ਫਾਦਰ ਸੀ ਸੀਤਲ ਸਿੰਘ ਔਜਲਾ ਸੀਗੇ, ਉਹਨਾਂ ਨੂੰ ਮੈਂ ਜਾਣਦਾ। ਤੇ ਬਾਕੀ ਯੰਗ ਬੱਚੇ ਨੇ, ਬੜਾ ਚੰਗਾ ਲੱਗਦਾ ਦੇਖ ਕੇ। ਇੱਕ ਵੱਲੋਂ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਦੇ ਇੱਥੇ ਦੇ ਨੌਜਵਾਨ ਨੇ ਨਾ, ਕੋਈ ਸ਼ਰਾਬ ਨਹੀਂ ਪੀਂਦਾ। ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ। ਰੱਬ ਇਹਨਾਂ ਨੂੰ ਐਦਾਂ ਹੀ ਬਾਂਹ ਫਕੜੀ ਰੱਖੇ ਤੇ ਪੰਜਾਬ ਨੂੰ ਅੱਗੇ ਵਧਾਵੇ।
ਕੀ ਕੁਝ ਖਾਸ ਰਿਹਾ ਅੱਜ ਦੀ ਗੱਲ ਕਰੀਏ, ਕੀ ਕੁਝ ਕੀਤਾ ਗਿਆ ਅੱਜ ਇਸ ਪ੍ਰੋਗਰਾਮ ਦੇ ਵਿੱਚ?
ਇਹ ਜਿਹੜਾ ਸਾਡਾ ਕਲਚਰਲ, ਸਾਡੀ ਜਿਹੜਾ ਸੱਭਿਆਚਾਰ ਹੈ, ਸਾਡਾ ਸੰਗੀਤ ਹੈ, ਸਾਡੇ ਨਿਰੋਲ ਗਾਉਣ ਵਾਲੇ ਤੰਤੀ ਸਾਜ਼ ਨੇ, ਢੋਲਕੀ ਹੈ, ਢੋਲ ਹੈ, ਤੂੰਬੀ ਹੈ, ਛੈਣੇ ਨੇ, ਉਹਨਾਂ ਨੂੰ ਇਹਨਾਂ ਨੇ ਸੁਰਜੀਤ ਰੱਖਿਆ। ਇਹਨਾਂ ਨੂੰ ਹੁਣ ਤੱਕ ਇਹਨਾਂ ਨੇ ਗੰਧਲਾ ਨਹੀਂ ਹੋਣ ਦਿੱਤਾ। ਉਹੀ ਨਿਰੋਲ ਸੰਗੀਤ ਨੂੰ ਇਹਨਾਂ ਨੇ ਕਾਇਮ ਰੱਖਿਆ ਤੇ ਅੱਗੇ ਕਾਇਮ ਰੱਖਣ।
ਇਸ ਤੋਂ ਪਹਿਲਾਂ ਵੀ ਇਹੋ ਜਿਹੇ ਪ੍ਰੋਗਰਾਮ ਕਰਵਾਉਂਦੇ ਰਹੇ ਹੋ ਤੁਸੀਂ ਜੀ?
ਮੈਨੂੰ ਬਹੁਤ ਸ਼ੌਕ ਹੈ ਗੀਤਾਂ ਦਾ। ਇੱਥੇ 57 ਦੇ ਵਿੱਚ ਯਮਲਾ ਆਇਆ ਸੀ ਤੇ ਵਿਦ ਸਵਰਨਲਤਾ ਦੇ ਨਾਲ। ਮੈਨੂੰ ਅੱਜ ਤੱਕ ਉਹਦਾ ਇੱਕ ਇੱਕ ਗੀਤ ਜਿਹੜਾ ਗਾਏ, ਇੱਕ ਇੱਕ ਗੀਤ ਮੈਨੂੰ ਹੁਣ ਤੱਕ ਯਾਦ ਹੈ ਉਹਦਾ। ਤੇ ਉਹ ਤੋਂ ਗਾਉਂਦੇ ਰਹੇ। ਉਹ ਤੋਂ ਬਾਅਦ ਫਿਰ ਮੇਰਾ ਅਮਰੀਕਾ ਚਲਾ ਗਿਆ, ਮੇਰਾ ਉੱਥੇ ਮੇਲ ਹੋਇਆ, ਮੁਹੰਮਦ ਰਫੀ ਸਾਡੇ ਕੋਲ ਰਿਹਾ, ਮੰਨਾ ਡੇ, ਹੇਮੰਤ ਕੁਮਾਰ, ਜਗਜੀਤ ਤਾਂ ਸਾਡੇ ਘਰੇ ਹੀ ਰਹਿੰਦਾ ਸੀ, ਅਨੂਪ ਜਲੋਟਾ ਸਾਡੇ ਘਰੇ ਰਹਿੰਦਾ ਸੀ, ਮਹਿੰਦੀ ਹਸਨ, ਗੁਲਾਮ ਅਲੀ। ਇਹ ਬਹੁਤ ਮੈਨੂੰ ਸ਼ੌਕ ਹੈ ਸੰਗੀਤ ਦਾ ਤੇ ਮੈਨੂੰ ਐਕਟਰਾਂ ਵਗੈਰਾ ਦਾ ਕੋਈ, I don't care about it. ਜਿਹੜੇ ਜਿਹੜੇ ਗਾਉਣ ਵਾਲੇ ਨੇ, ਬਹੁਤ ਬਹੁਤ ਸਤਿਕਾਰ ਹੈ ਮੇਰੇ ਦਿਲ ਦੇ ਵਿੱਚ।
ਇੱਕ ਕਹੀਏ ਵੀ ਰੂਹ ਖਿੜਦੀ ਆ ਉਹਨਾਂ ਨੂੰ ਮਿਲ ਕੇ।
ਉਹਨਾਂ ਮਿਲ ਕੇ ਰੂਹ ਖਿੜਦੀ ਹੈ, ਰੂਹ ਖਿੜਦੀ ਹੈ। ਹਾਂਜੀ, ਹਾਂਜੀ। ਅੱਜ ਸ਼ਾਮ ਨੂੰ ਸਾਡੇ ਇੱਥੇ ਕੁੜੀ ਆ ਰਹੀ ਹੈ, ਅੰਮ੍ਰਿਤਾ ਕੌਰ। She is coming from New Zealand. ਉਹ ਸਾਡੇ ਕੋਲ ਮਹੀਨਾ ਪਹਿਲਾਂ ਸ਼ਾਰਲਟ, ਨਾਰਥ ਕੈਰੋਲਾਈਨਾ ਆਈ ਸੀ। ਜਦੋਂ ਉਹਦੀ ਆਵਾਜ਼ ਸੁਣੀ, ਮੈਨੂੰ ਮੇਰਾ ਕੰਨ ਬੜਾ ਚੰਗਾ ਆਵਾਜ਼ ਸੁਣਨ ਲਈ। ਮੈਂ ਕਿਹਾ, ਇਹ ਕੁੜੀ ਤਾਂ ਅਸਮਾਨਾਂ ਨੂੰ ਛੂਹੇਗੀ ਤੇ ਹੁਣ ਤਾਂ ਅਸੀਂ ਤਾਂ ਇਹਨੂੰ ਅਫੋਰਡ ਵੀ ਨਹੀਂ ਕਰ ਸਕਾਂਗੇ ਕੁਝ ਸਾਲਾਂ ਦੇ ਵਿੱਚ। ਉਹ ਅੱਜ ਰਾਤ ਨੂੰ ਉਹਦੀ ਗਜ਼ਲ ਮਹਿਫਿਲ ਹੈ ਤੇ ਉਹ ਅਸੀਂ we looking forward to that. Thank you.
ਤੇ ਦਿਨ ਵੀ ਸੋਹਣਾ ਸੀ। ਇੱਕ ਬਾਈ ਸੁਰਜੀਤ ਬਿੰਦਰਖੀਆ, ਕਿਉਂਕਿ ਮੇਰਾ ਉਹਦੇ ਨਾਲ ਰਿਲੇਸ਼ਨ, ਰਿਸ਼ਤੇਦਾਰੀ ਹੈ, ਕਿਤਾਬ ਵੀ ਲਿਖੀ ਸੀ ਮੈਂ ਜੀਵਨੀ ਉਹਨਾਂ ਦੀ, ਉਹਨਾਂ ਦੀ ਬਰਸੀ ਅੱਜ, ਉਹ ਵੀ ਮਨਾ ਹੋ ਗਈ। ਨਾਲੇ ਸੱਭਿਆਚਾਰਕ ਬੰਦਾ ਸੀ, ਸੱਭਿਆਚਾਰਕ ਰੰਗ ਦੇ ਵਿੱਚ ਅਸੀਂ ਇਹ ਬਰਸੀ ਮਨਾਈ ਹੈ। ਇੱਥੇ ਕੋਈ ਪ੍ਰੋਫੈਸ਼ਨਲ ਕਲਾਕਾਰ ਨਹੀਂ ਸੀ, ਸਾਰੇ ਸਾਡੇ ਸੈਕਟਰੀਏਟ ਦੇ, ਕੋਈ ਅੰਡਰ ਸੈਕਟਰੀ, ਕੋਈ ਸੁਪਰਡੈਂਟ ਹੈ, ਕੋਈ ਅਸਿਸਟੈਂਟ ਹੈ, ਕੋਈ ਪੀਏ ਹੈ, ਇਹ ਸਾਰੇ ਕਲਾਕਾਰਾਂ ਦੀ ਪੇਸ਼ਕਾਰੀ ਸੀ। ਇਹ ਸਾਡਾ ਸਾਹਿਤ ਸਭਾ ਬਣੀ ਹੋਈ, ਮੈਂ ਪ੍ਰਧਾਨ ਹੈ ਉਹਦਾ। ਤੇ ਇੱਕ ਨਾਲ ਅਸੀਂ ਸੱਭਿਆਚਾਰਕ ਵਿੰਗ ਬਣਾਇਆ ਹੋਇਆ ਹੈਗਾ, ਜੱਗ ਜਿਉਂਦਿਆਂ ਦੇ ਮੇਲੇ। ਸੋ ਦੋਵਾਂ ਨੇ ਅਸੀਂ ਮਿਲ ਕੇ ਇਹ ਪ੍ਰੋਗਰਾਮ ਕਰਿਆ ਹੈਗਾ ਜੀ। ਤੇ ਦਲਵਿੰਦਰ ਬਾਰਨ ਕਲਾਕਾਰ ਹੈ, ਮੇਰਾ ਜੋੜੀਦਾਰ ਹੈ, ਗੀਤ ਗਾਉਂਦਾ ਮੇਰੇ, ਉਹ ਵੀ ਪਹੁੰਚ ਗਿਆ ਪਟਿਆਲੇ ਤੋਂ, ਉਹਨੇ ਵੀ ਹਾਜ਼ਰੀ ਲਵਾਈ। ਸਾਰਿਆਂ ਨੇ ਇੰਜੋਏ ਕੀਤਾ, ਤੁਸੀਂ ਵੀ ਦੇਖਿਆ ਹੀ ਹੈ, ਖਾਣ ਵਜਾਣ, ਗਾਉਣ ਵਜਾਣ, ਭੰਗੜਾ ਸਭ ਕੁਝ ਚੱਲਿਆ ਜੀ। ਬਹੁਤ ਅੱਛਾ ਲੱਗ ਰਿਹਾ।
ਜਿਸ ਤਰ੍ਹਾਂ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚ ਹਰ ਕੋਈ ਬਿਜ਼ੀ ਰਹਿੰਦਾ ਹੈ, ਇੱਧਰ ਉੱਧਰ ਬਿਜ਼ੀ ਰਹਿੰਦਾ ਹੈ, ਕੰਮਾਂ ਵਿੱਚ ਬਿਜ਼ੀ ਰਹਿੰਦਾ ਹੈ, ਪਰ ਤੁਸੀਂ ਇਹ ਬਹੁਤ ਵਧੀਆ ਜਿਹੜੀ ਇਹ ਚੀਜ਼ ਕੀਤੀ ਹੈ, ਰੁਝੇਵੇਂ ਭਰੀ ਜ਼ਿੰਦਗੀ ਨੂੰ ਸਾਈਡ 'ਤੇ ਰੱਖ ਕੇ ਤੇ ਇਹ ਇੰਜੋਏ ਵਾਲਾ ਜਿਹੜਾ ਕੰਮ ਕੀਤਾ ਹੈ, ਕੋਈ ਐਂਟਰਟੇਨਮੈਂਟ ਕਰ ਸਕੀਏ।
ਬਹੁਤ ਤੁਹਾਡਾ ਸਵਾਲ ਵਧੀਆ ਹੈਗਾ। ਰੁਝੇਵੇਂ ਭਰੀ, ਹਰੇਕ ਦੇ ਰੁਝੇਵੇਂ ਜ਼ਿਆਦਾ, ਮੇਰੇ ਖਿਆਲ ਮੇਰੇ ਜਿੰਨੇ ਰੁਝੇਵੇਂ ਕਿਸੇ ਦੇ ਨਹੀਂ ਹੋਣੇ। ਮੈਂ ਸਾਹਿਤ ਸਭਾ ਦਾ ਹੀ ਪ੍ਰਧਾਨ ਹਾਂ, ਮੈਂ ਪਰਸਨਲ ਸਟਾਫ ਐਸੋਸੀਏਸ਼ਨ ਦਾ ਹੀ ਪ੍ਰਧਾਨ ਹਾਂ, ਮੈਂ ਪੀਏ ਵੀ ਹੈ ਮੰਤਰੀ ਦੇ ਨਾਲ ਲੱਗਿਆ ਹੋਇਆ। 1 ਮਿੰਟ ਦਾ ਟਾਈਮ ਨਹੀਂ ਹੈ, ਫੇਰ ਵੀ ਇਹ ਛੁੱਟੀ ਵਾਲੇ ਦਿਨ ਇਹੋ ਜਿਹਾ ਮੈਂ ਟਾਈਮ ਕੱਢਦਾ ਰਹਿੰਦਾ। ਇਹਦੇ ਨਾਲ ਨਾ ਇੱਕ ਸਕੂਨ ਜਿਹਾ ਮਿਲਦਾ, ਰੈਸਟ ਮਿਲਦੀ ਦਿਮਾਗ ਨੂੰ। ਕਈ ਤਾਂ ਸ਼ਰਾਬ ਪੀ ਕੇ ਨਸ਼ਾ ਕਰਦੇ ਨੇ, ਮੇਰਾ ਨਸ਼ਾ ਕੋਈ ਨਹੀਂ ਹੈ, ਇਹੀ ਨਸ਼ਾ ਹੈਗਾ ਸਾਨੂੰ ਲਿਖਣ ਦਾ ਤੇ ਗਾਉਣ ਵਜਾਉਣ ਦੇ ਵਿੱਚ ਪਾਰਟੀਸਪੇਟ ਕਰਕੇ। ਤੇ ਆ ਪੁਰੀ ਸਾਹਿਬ ਖੜ੍ਹੇ ਨੇ ਮੇਰੇ ਪਿੰਡ ਤੋਂ, ਮੈਂ ਤਾਂ ਇਹਨਾਂ ਨੂੰ ਕਹਿ ਰਿਹਾ, ਸਰਪੰਚ ਸਾਹਿਬ ਨਵੇਂ ਬਣੇ, ਜਤਿੰਦਰ ਧਾਲੀਵਾਲ ਮੁੰਡਾ ਸਾਡਾ, ਤੇ ਜੇ ਇਹ ਸਹਿਯੋਗ ਦੇਣ, ਮੈਂ ਪਿੰਡ ਵਿੱਚ ਉੱਥੇ ਹਰੇਕ ਸਾਲ ਇਹ ਕਰਾ ਦਿਆ ਕਰਾਂਗਾ ਇਹੋ ਜਿਹੇ ਪ੍ਰੋਗਰਾਮ ਜੀ। ਸਾਡੇ ਵੱਡਾ ਗਰਾਊਂਡ ਬਣਿਆ ਹੋਇਆ ਹੈਗਾ ਸਕੂਲ ਦਾ, ਉੱਥੇ ਵੀ। ਬਾਕੀ ਆਹ ਵੀ ਲੋਕੇਸ਼ਨ ਵਧੀਆ ਹੈਗੀ। ਇਹ ਮੇਰੀ ਕੋਸ਼ਿਸ਼ ਹੋਊਗੀ ਵੀ ਕੰਟੀਨਿਊ ਰੱਖਾਂ ਇਹਨੂੰ, ਹਰੇਕ ਸਾਲ ਕਰਾਇਆ ਕਰੀਏ।
ਕੀ ਕਹੋਗੇ, ਬਿੰਦਰਖੀਆ ਸਾਹਿਬ ਬੜੇ ਸੀਮਤ ਸਾਧਨਾਂ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਗੀਤਕਾਰੀ ਨੂੰ ਬੜੇ ਉੱਚੀਆਂ ਜਿਹੜੀਆਂ ਥਾਂ ਤੇ ਲੈ ਗਏ ਸਨ। ਪਰ ਕੀ ਲੱਗਦਾ ਕਿ ਜੇ ਅਜੋਕੇ ਸਮੇਂ ਦੇ ਵਿੱਚ ਉਹ ਜਿਉਂਦੇ ਹੁੰਦੇ, ਜਿਵੇਂ ਸੋਸ਼ਲ ਮੀਡੀਆ ਚੱਲਦਾ, ਹੋਰ ਕਾਫੀ ਪਲੇਟਫਾਰਮ ਹੈ, ਕਾਫੀ ਸਾਧਨ ਆ ਗਏ, ਲੱਗਦਾ ਨਹੀਂ ਵੀ ਉਹਨਾਂ ਦਾ ਕੱਦ ਹੋਰ ਵੱਡਾ ਹੁੰਦਾ ਜੀ?
ਦੇਖੋ, ਕੱਦ ਤਾਂ ਵੱਡਾ ਸੀ, ਹੁਣ ਵੀ ਹੈ, ਚੱਲੇ ਰਹੇ ਗਾਣੇ ਵੱਜ ਰਹੇ ਉਹਨਾਂ ਦੇ, ਇਹੋ ਜਿਹੀ ਗੱਲ ਨਹੀਂ। ਕਲਾ ਉਹਨਾਂ ਆਪਣਾ ਨਾਂ ਸੀ ਤੇ ਕੱਦ ਤਾਂ ਵੱਡਾ ਹੋਣਾ ਸੀ, ਕਲਾ ਸੀ ਉਹਦੇ ਕੋਲ, ਆਵਾਜ਼ ਸੀ ਉਹਦੀ, ਆਵਾਜ਼ ਕਰਕੇ ਚੱਲਦਾ ਸੀ। ਹੁਣ ਦਲਜੀਤ ਮੁੰਡਾ ਟੌਪ ਤੇ ਜਾ ਰਿਹਾ ਹੈਗਾ, ਉਹਦੀ ਆਪਣੀ ਕਲਾ, ਹਰੇਕ ਕਲਾਕਾਰ ਦੀ ਆਪਣੀ ਕਲਾ ਹੁੰਦੀ ਜੀ। ਉਹਨੇ ਟੌਪ ਤੇ ਹੀ ਰਹਿਣਾ ਸੀ ਜੇ ਹੁੰਦਾ ਉਹ।
ਕਰਦਾ ਨਾ ਵੀ ਹੁਣ ਸਾਧਨ ਜ਼ਿਆਦਾ ਹੋ ਗਏ ਜੀ, ਹੁਣ ਉਹਨਾਂ ਦਾ ਕੱਦ ਹੋਰ ਵੀ ਵੱਡਾ ਹੋਣਾ ਸੀ।
ਹਾਂ, ਸਾਧਨ ਚੇਂਜ ਹੋ ਗਏ। ਹਾਂ, ਹੋ ਸਕਦਾ ਉਹ ਵੀ ਢਲ ਜਾਂਦਾ ਜੀ। ਚਲੋ।
ਬਜ਼ੁਰਗੋ, ਵੈਸੇ ਚਰਨਜੀਤ ਮੇਰਾ ਚਾਚਾ ਲੱਗਦਾ ਹੈ ਤੇ ਮੇਰੀ ਉਮਰ 'ਚ ਘੱਟ ਹੈ, but he is my ਚਾਚਾ ਬਾਈ ਰਿਲੇਸ਼ਨ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ। ਜਿਵੇਂ ਕਿ ਸਾਡੇ ਗੁਰੂ ਨੇ ਕਿਹਾ, ਭਾਈ, ਸਾਡੀ ਮਰਨ ਤੋਂ ਬਾਅਦ ਕੋਈ ਨਹੀਂ ਪਤਾ ਕਿ ਸਵਰਗ ਹੈ ਕਿ ਨਹੀਂ ਹੈ। ਜੋ ਸਵਰਗ ਹੈ, ਇਸ ਧਰਤੀ ਦੇ ਉੱਤੇ ਹੈ। ਇਹ ਘੜੀਆਂ ਜਿਵੇਂ ਇਕੱਠੇ ਹੋ ਕੇ ਇੱਕ ਦੂਜੇ ਨਾਲ ਮਿਲਾਉਂਦੇ ਹਾਂ, ਪਿਆਰ ਨਾਲ ਇੱਕ ਦੂਜੇ ਨੂੰ ਮਿਲਦੇ ਹਾਂ, ਇਹ ਸਾਡੇ ਹਿੱਸੇ ਜੋ ਸਵਰਗ ਆਇਆ, ਉਹੀ ਸਵਰਗ ਅਸੀਂ ਮਾਣ ਰਹੇ ਹਾਂ। ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ, ਉਹਨੇ ਬੜੀ ਰਹਿਮਤ ਕੀਤੀ ਕਿ ਇੰਨਾ ਸੋਹਣਾ ਸਾਨੂੰ ਮੌਸਮ ਬਖਸ਼ਿਆ ਤੇ ਫਿਰ ਇੰਨੀ ਸੋਹਣੀ ਸ਼ਖਸੀਅਤਾਂ ਸਾਨੂੰ ਦਿੱਤੀਆਂ। ਔਰ ਆਪ ਤੁਹਾਡਾ ਬੱਗਾ ਜੀ, ਇੰਨੇ ਬੜੇ ਬੜੇ ਕਲਾਕਾਰ ਇੱਥੇ ਆਏ। ਜਿਹੜੇ ਸੰਗੀਤ ਹੈ ਨਾ, ਇਹ ਸਾਰੀ ਦੁਨੀਆ ਦੀ ਇੱਕ ਲੜੀ ਵਿੱਚ ਬਣਦਾ। ਸੰਗੀਤ ਕਿਸੇ ਵੀ ਬੋਲੀ ਦੇ ਵਿੱਚ ਹੋਵੇ, ਉਹ ਸੰਗੀਤ, it bring people together. ਜਦੋਂ ਬਾਬਾ ਜੀ ਨੇ ਬਾਣੀ ਲਿਖੀ, ਉਹਨੇ ਵੀ ਕੋਈ ਲੇਖ ਨਹੀਂ ਲਿਖਿਆ। ਉਹਨੇ ਕਿਹਾ ਕਿ ਇਸ ਬਾਣੀ ਪੜ੍ਹ ਕੇ ਸੁਣਾਓ। ਜਦੋਂ ਮਿੱਠੀ ਆਵਾਜ਼ ਆਉਂਦੀ ਸੀ, ਮਰਦਾਨੇ ਨੇ ਰਬਾਬ ਵਜਾਉਣੀ, ਗੁਰੂ ਨਾਨਕ ਨੇ ਸ਼ਬਦ ਸ਼ੁਰੂ ਕਰਨਾ, ਲੋਕੀ ਇਕੱਠੇ ਹੋ ਜਾਂਦੇ। And that's how people got together in Makkah ਦੇ ਵਿੱਚ। ਜਦੋਂ ਇਹਨੇ ਗਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਦੇ ਬੜੇ ਪੈਰੋਕਾਰ ਬਣ ਗਏ। ਅਸੀਂ ਬੜੇ ਧੰਨਵਾਦ ਪਹਿਲਾਂ ਤਾਂ ਸਾਡੇ ਗੁਰੂਆਂ ਦੇ, ਜਿਹਨਾਂ ਸਾਨੂੰ ਸੇਧ ਦਿੱਤੀ, ਦੂਜੇ ਸਾਡੇ ਯੰਗ ਨੌਜਵਾਨ ਜਿਹੜੇ ਉਹਨਾਂ ਦੇ ਦੱਸੀ ਹੋਈਆਂ ਉਲੀਕਾਂ ਤੇ ਚੱਲ ਰਹੇ ਨੇ। ਰੱਬ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਚੰਗੀ ਸਿਹਤ ਬਖਸ਼ੇ। ਸਭ ਤੋਂ ਵੱਡੀ ਖੁਸ਼ੀ ਮੈਨੂੰ ਅੱਜ ਇਸ ਚੀਜ਼ ਦੀ ਹੈ, ਇੰਨਾ ਸੋਹਣਾ ਪੰਜਾਬੀ ਪ੍ਰੋਗਰਾਮ ਇਹਨਾਂ ਨੇ ਉਲੀਕਿਆ, ਕਿਸੇ ਨੇ ਕੋਈ ਅਲਕੋਹਲ ਨਹੀਂ ਵਰਤਿਆ। No alcohol at a Punjabi function. ਵਧਾਈਆਂ ਤੁਹਾਨੂੰ ਸਭ ਨੂੰ, ਐਦਾਂ ਹੀ ਚੱਲਦਾ, ਐਦਾਂ ਹੀ ਚੜ੍ਹਦੀ ਕਲਾ 'ਚ ਰੱਖਿਓ।